ਇਹ ਤੇ ਗਿਆ ਓਏ।
ਹਾਂ।
ਤੁਹਾਡੇ ਕੰਜੇ ਦਾ ਹਾ ਚੀਜ਼ ਵਾਲੀ, ਇਹ ਤਾਂ ਬਸ ਦੂਜੇ ਲੁੱਟ ਕਰ ਦਿੰਦੀ ਆ ਬੰਦੇ ਨੂੰ।
ਨਾ ਨਾ, ਕਿਉਂ? ਇਹ ਤਾਂ ਵਧੀਆ ਕਿ ਸਗੋਂ।
ਸਾਡੇ ਤਾਂ ਹਜੇ ਵੀ ਉਹੀ ਆ, ਸਿੱਧੇ ਵਾਲੀ।
ਦੂੰਦੜਾਂ ਵਾਲੀ।
ਗੜੱਪ ਵਾਲੀ।
ਅੱਛਾ ਯਾਰ।
ਹੋਰ।
ਉਹ ਆਏ ਆ ਫਿਰ ਲੱਗੀ ਹੋਈ ਐ ਸਾਡੇ ਤਾਂ ਜਿਹੜੀ ਅੰਗਰੇਜ਼ੀ ਸ਼ੀਟ ਹੈ,
ਤੈਨੂੰ ਸੁਭਾ। ਹਾਂ।
ਹਾਂ।
ਉਹ ਤਾਂ ਅਸੀਂ ਕੋਠੀ 'ਚ ਲਵਾ ਲਈ ਹੁਣ।
ਅੱਛਾ।
ਹਾਂ।
ਪਹਿਲਾਂ ਜਿਹੜੀਆਂ ਸ਼ੀਟਾਂ ਨੇ, ਤੇਰੇ ਬਾਪੂ ਤਾਂ ਫਿਰ ਜਾਂਦਾ ਨਹੀਂ ਨਵੀਂ 'ਚ ਤਾਂ, ਇਹ ਤਾਂ
ਅੱਛਾ।
ਪੁਰਾਣੀ
ਫੁੱਫੜ।
ਬਾਹਰ ਉਹਨਾਂ 'ਚ ਜਾਂਦਾ। ਹਾਂ ਫੁੱਫੜ।
ਪੁਰਾਣੀ।
ਫੁੱਫੜ ਉਹ ਵੀ ਬਾਪੂ ਬਣਾ ਦੇਣੀ ਹੈਗੀ।
ਇਹ ਚੱਲ ਹੋ ਜਾਂਦਾ ਗੱਲ ਭੁਲੇਖਾ ਖਾ।
ਚੱਲ ਮੂੰਹ ਚੜਿਆ ਹੋਇਆਗਾ।
ਹਾਂ, ਮੂੰਹ ਚ ਕੀ ਅੜ ਗਿਆ?
ਕੁਛ ਨਹੀਂ।
ਅੱਛਾ।
ਹੋਰ ਫੁੱਫੜਾ, ਤੂੰ ਐਂ ਦੱਸ ਮੈਨੂੰ, ਕਬੀਲਦਾਰੀ ਠੀਕ ਆ ਘਰੇ?
ਹਾਂ। ਨਾ ਮੈਂ ਕਹਿੰਦਾ ਕੀ ਪੁੱਛਦਾ, ਜਮਾ ਨਜ਼ਾਰੇ ਐ।
ਤੇ ਤੇਰਾ ਵਪਾਰ ਜੇ ਤਾਂ ਵਧੀਆ ਚੱਲਦਾ?
ਵਪਾਰ ਛੱਡ ਗਿਆ ਹੁਣ, ਪਾਉ ਨਹੀਂ ਪੈਂਦਾ, ਉਹ ਕੰਮ ਚ ਹੈ ਨਹੀਂ।
ਹੁਣ ਆਹ ਥੋੜੇ ਗੋਡੇ ਗੋਡੇ ਜਿਹੇ ਕੰਮ ਕਰ
ਆ ਤੁਰਨਾ
ਵੇਚਤੇ ਪਸ਼ੂ ਸਾਂਭਦੇ ਨਹੀਂ, ਫਿਰ ਔਖਾ ਹੋ ਜਾਂਦਾ।
ਤੋਰਾ ਫੇਰਾ, ਮਾੜਾ ਤੋਰਾ ਫੇਰਾ ਕਰ।
ਤੁਰਨਾ ਟਰਨਾ ਬੜਾ ਔਖਾ।
ਹੋਰ ਫਿਰ ਆਏ ਆ। ਹਾਂ।
ਚੱਲ ਕੁੜੀ ਨੂੰ ਵੀ ਔਖਾ ਸੀ, ਵਧੀਆ ਛੱਡ ਗਿਆ ਤੂੰ।
ਖੋਪਾ ਯਾਰ ਮੈਂ ਨਸ਼ਾ ਖਾਈ ਫਿਰਦਾ ਜਿਹੜਾ ਲੁੱਟ ਅੱਖੀ ਇੱਕ ਥਾਂ।
ਨਾ ਵੀ ਉਹ ਸਾਡੀ ਭੂਆ ਨੂੰ ਵੀ ਔਖਾ ਸੀ, ਚੱਲ ਪਰੇ ਛੱਡ ਗਿਆ ਖਹਿੜਾ ਤੂੰ ਹਨਾ।
ਹਾਂ ਹਾਂ, ਹੁਣ ਤਾਂ ਬਸ ਭੂਆ ਕੋਲ ਹੀ ਰਹਿਣਾ ਮੈਂ, ਤੇਰੀ ਕੋਲੇ।
ਹਾਂ।
ਹਾਂ।
ਹਾਏ।